ਇਹ ਪਿਓਰੀ ਪਿੰਡ ਨਾ, ਪਿਓਰੀ ਪਿੰਡ ਜਿਹੜਾ ਹੈਗਾ ਆਸੇ ਪਾਸੇ 50 ਪਿੰਡਾਂ 'ਚ ਪੁੱਛੀ ਕਦੇ ਜਾ ਕੇ ਵੀ ਪਿਓਰੀ ਪਿੰਡ ਕੌਣ ਹੈਗਾ।
ਪਿਓਰੀ ਵਾਲਾ ਸਲੇਡਾ ਕੌਣ ਸੀ?
ਆਸੇ ਪਾਸੇ ਦੇ ਜਿਹੜੇ ਕਹਿੰਦੇ ਕਹਿੰਦੇ ਬਦਮਾਸ਼, ਉਹਨਾਂ ਨੂੰ ਬੀੜੀਆਂ ਲਾ ਲਾ ਕੁੱਟਿਆ ਸੀ।
ਮੇਰੀ ਗੱਲ ਸੁਣ ਲੈ ਇੱਕ ਨਾਲੇ ਓਏ ਕਾਲੀ, ਮੇਰੀ ਗੱਲ ਸੁਣ ਲੈ ਇੱਕ। ਤੂੰ ਐਂ ਕਰੀ ਓਏ, ਓਏ ਤੂੰ ਬਾਹਰ ਗਿਆ ਜੀ ਇਹ ਮਤਾ ਤਾਂ।
ਉਹ ਹੈਂਡ ਫਰੀ ਆ ਤੇਰਾ? ਮੈਨੂੰ ਇੱਕ ਗੱਲ ਦੱਸ, ਤੇਰਾ ਫੋਨ ਹੈਂਡ ਫਰੀ ਹੈ ਕਿ ਹੈਂਡ ਫਰੀ ਹੈ ਕੰਨ ਨਾਲ?
ਗੱਲ ਸੁਣ ਲੈ ਓਏ, ਅੱਜ ਇੱਥੇ।
ਹੈਲੋ, ਕੌਣ ਆ? ਉਹ ਮਾਤਾ ਤਾਂ ਸਾਡੀ ਆ, ਮਾਤਾ ਤਾਂ ਸਾਡੇ ਬੰਨੀ ਹੋ ਜੂਗੀ, ਤੈਨੂੰ ਕੁੱਟਾਂਗੇ ਅਸੀਂ ਇਕੱਲੇ ਨੂੰ। ਮਾਤਾ ਨਾਲ ਲੱਗ ਕੇ ਨਾ ਤੈਨੂੰ ਕੁੱਟਾਂਗੇ ਅਸੀਂ ਇਕੱਲੇ ਨੂੰ।
ਇਹਨੂੰ ਦੱਸ ਦੇ, ਪਿਓਰੀ ਵਾਲਾ ਸਲੇਡਾ ਸੁਣਿਆ ਸੀ?
ਯੁੱਧ ਹੋਊਗਾ ਓਏ, ਯੁੱਧ।
ਉਹ ਇਹੋ ਜਿਹੇ ਬੰਦੇ ਆਪਣੀ ਨੇਠੀ ਕਰਾ ਦੇਣ ਓਏ, ਇਹੋ ਜਿਹੇ ਬੰਦੇ।
ਹਾਂ।
ਇਹਨੀ ਤੂੰ ਸਾਡੇ ਨਾਲ ਆ ਓਏ?
ਇਹ ਨਾਲ ਹੈ।
ਨਾਲ ਆ ਮੈਂ ਤੁਹਾਡੇ ਭਰਾਵਾਂ ਦੇ।
ਮੇਰੇ ਮੂੰਹ 'ਚ ਉਹ ਨਹੀਂ ਖੜੀ ਉਹਦੇ ਕੋਲ ਨੀ, ਮੈਨੂੰ ਹੁਣ ਸੁਣਾ ਦਿੰਦਾ।
ਭਰਾਵਾਂ ਦੇ ਨਾਲ।
ਐ ਕਰ ਕਾਲੀ ਓਏ, ਘਰੇ ਤਾਂ ਹੁਣੇ ਆ, ਵਿਆਹ ਤੋਂ ਪਹਿਲਾਂ ਪਹਿਲਾਂ ਨਾ ਤੇਰੇ ਨਾਲ ਯੁੱਧ ਹੋਊਗਾ।
ਮੇਰੀ ਗੱਲ ਸੁਣ ਲੈ ੜੀ, ਇੱਕ ਚਾਹ ਦਾ ਕੱਪ ਵਧੀਆ ਮਿੱਠਾ ਪਾ ਕੇ ਐਂ ਕਾੜ ਕੇ।
ਕੋਈ ਘਰੇ ਨਹੀਂ ਆਉਂਦਾ, ਭੌਂਕੀ ਜਾਂਦਾ ਯਾਰ, ਇਹ ਜਾਣੇ ਆ ਪਾਦੂ ਨੂੰ ਚੜਾਉਣਾ ਹਜੇ ਐ ਮਰੀ।
ਤੇ ਪਾਦੂ ਚੜ ਜੂਗਾ ਯਾਰ, ਪਾਦੂ ਬਹੁਤ ਐਮਐਲਏ ਹੈਗਾ।
ਆਉਣੇ ਇੱਥੇ ਚਾਹ।
ਤੇਰੇ ਨੂੰ ਚਾਹ ਬਣਾ ਕੇ ਰੱਖ ਮਿੱਠਾ ਪਾ ਕੇ ਪੂਰੀ।
ਲੈ ਫੋਨ ਗਾਣੇ ਲੱਗ।
ਨਿੱਲ ਦਾ ਕੁੱਤਾ ਹੋ ਗਿਆ।
ਬਣਿਆ ਵਾਲਾ ਚਾਹ ਬਣਾ।